ਸਰਦਾਰ ਗੁਰਦੀਪ ਸਿੰਘ ਰੰਧਾਵਾ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਟਾਈਮ ਦਿੱਤਾ। ਮੈਂ ਜ਼ਿਲ੍ਹੇ ਗੁਰਦਾਸਪੁਰ ਦੀ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ। ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ। ਇੱਕ ਸੱਕੀ ਨਾਲਾ ਗੁਰਦਾਸਪੁਰ ਤੋਂ ਚੱਲਦਾ ਹੋਇਆ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੇ ਅੱਗੋਂ ਅਜਨਾਲਾ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚੋਂ ਦੀ ਲੰਘਦਾ। ਹਰ ਸਾਲ ਜਦੋਂ ਬਾਰਿਸ਼ਾਂ ਹੁੰਦੀਆਂ, ਜ਼ਿਮੀਂਦਾਰਾਂ ਦਾ ਕਰੋੜਾਂ ਦਾ ਨੁਕਸਾਨ ਉਹ ਸੱਕੀ ਨਾਲਾ ਕਰਦਾ। ਮੈਂ ਚਾਹੁੰਦਾ ਕਿ ਉਹ ਸੱਕੀ ਨਾਲੇ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਮੈਂ ਲੰਮੇ ਸਮੇਂ ਤੋਂ, ਪਿਛਲੇ 30 ਸਾਲਾਂ ਤੋਂ ਦੇਖਦਾ ਹਾਂ ਕਿ ਸਰਕਾਰਾਂ ਬਣਦੀਆਂ ਆਈਆਂ ਔਰ ਜ਼ਿਮੀਂਦਾਰਾਂ ਨੂੰ ਇਹ ਵਿਸ਼ਵਾਸ ਦਿਵਾਉਂਦੀਆਂ ਰਹੀਆਂ ਕਿ ਇਹ ਸੱਕੀ ਨਾਲੇ ਦੀ ਸਫਾਈ ਜ਼ਰੂਰ ਹੋਏਗੀ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਮੇਰੀ ਗੁਜ਼ਾਰਿਸ਼ ਹੈ ਕਿ ਉਹ ਸੱਕੀ ਨਾਲੇ ਦੇ ਹੋਣ ਨਾਲ ਤਿੰਨ ਵਿਧਾਨ ਸਭਾ ਹਲਕੇ, ਜਿਹੜਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਔਰ ਅਜਨਾਲਾ ਹਲਕਾ ਹੈ, ਬਹੁਤ ਸਾਰੇ ਜ਼ਿਮੀਂਦਾਰਾਂ ਦੇ ਜਿਹੜੀਆਂ ਹਰ ਸਾਲ ਬਾਰਿਸ਼ ਦੇ ਦਿਨਾਂ 'ਚ ਜਿਹੜੀਆਂ ਫਸਲਾਂ ਬਰਬਾਦ ਹੁੰਦੀਆਂ, ਉਹ ਸਫਾਈ ਹੋਣ ਨਾਲ ਉਹ ਜਿਹੜੀਆਂ ਫਸਲਾਂ ਜ਼ਿਮੀਂਦਾਰਾਂ ਦੀਆਂ ਬਚ ਸਕਦੀਆਂ। ਮਿਹਰਬਾਨੀ ਕਰਕੇ ਉਹਦੇ ਵੱਲ ਉਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ ਔਰ ਉਹਦੀ ਸਫਾਈ ਜਿਹੜੀ ਹੈ ਜ਼ਰੂਰੀ ਕਰਵਾਈ ਜਾਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।